ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਪਿੰਡ ਭਗਤਾ ਭਾਈ ਕਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਤੋਂ। ਤੇ ਅਸੀਂ ਡਰੇਨ ਦੇ ਕੋਲੇ ਖੜੇ ਆ ਜੀ, ਠੀਕ ਹੈ ਜੀ। ਤੇ ਡਰੇਨ ਪੂਰੀ ਭਰ ਚੁੱਕੀ ਆ। ਹੜ੍ਹਾਂ ਦੇ ਜਿਹੜੀ ਮਾਰ ਪਈ ਵੀ ਆ ਦੁਆਬੇ ਮਾਝੇ 'ਚ, ਉੱਥੋਂ ਪਾਣੀ ਆ ਰਿਹਾ ਇੱਧਰ ਨੂੰ ਤੇ ਡਰੇਨ ਪੂਰੀ ਭਰ ਚੁੱਕੀ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਅਪੀਲ ਕਰਦੇ ਆ ਵੀ ਇੱਥੋਂ ਪਾੜ ਪੈ ਚੁੱਕਿਆ ਡਰੇਨ ਦਾ, ਵੀ ਕੋਈ ਦੁਰਘਟਨਾ ਹੋਣ ਤੋਂ ਪਹਿਲਾਂ ਪਹਿਲਾਂ ਹੀ ਵੀ ਆਪਣਾ ਕੋਈ ਹੱਲ ਕੀਤਾ ਵੀ ਸਰਦਾਰ ਬਲਕਾਰ ਸਿੰਘ ਸਿੱਧੂ ਸਾਹਿਬ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕੋਈ ਆਪਦਾ ਨਗਰ ਪੰਚਾਇਤ ਦੇ ਵਿੱਚੋਂ ਕੋਈ ਬੰਦੇ ਭੇਜ ਕੇ ਜਾਂ ਕੋਈ ਟੀਮ ਭੇਜ ਕੇ ਇਹਦਾ ਹੱਲ ਕੀਤਾ ਜਾਵੇ, ਤਾਂ ਕਿ ਪਰਲੇ ਪੁਲ ਤੋਂ ਲੈ ਕੇ, ਇੱਧਰਲੇ ਪੁਲ ਤੋਂ ਲੈ ਕੇ, ਲੱਕੜਾਂ ਦੇ ਪੁਲ ਤੋਂ ਲੈ ਕੇ ਤੇ ਇੱਥੋਂ ਤਾਈਂ ਪਾੜ ਪੂਰਾ ਪੈ ਚੁੱਕਿਆ ਹੈਗਾ। ਯਾਨੀ ਕਿ ਵੀ ਜਿਹੜਾ ਖੜੌਂਚਾ ਲੱਗਿਆ ਸੀ ਉਹ ਖੜੌਂਚਾ ਪਾੜ ਚੁੱਕਿਆ। ਤੇ ਅਸੀਂ ਪ੍ਰਸ਼ਾਸਨ ਮੂਹਰੇ ਇਹੀ ਮੰਗ ਕਰਦੇ ਹਾਂ ਵੀ ਇਹਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਤੇ ਆਹ ਤੁਹਾਨੂੰ ਦਿਖਾ ਵੀ ਦਿੰਨੇ ਆ, ਆਹ ਦੇਖੋ ਇੱਧਰ ਤੁਹਾਨੂੰ ਦਿਖਾਉਣੇ ਆ ਪਾੜ ਪਿਆ ਵਾ। ਆਹ ਦੇਖ ਸਕਦੇ ਹੋ ਤੁਸੀਂ। ਇਹ ਤਿੰਨ ਨੰਬਰ ਵਾਰਡ ਦੇ ਵਿੱਚ ਆਉਂਦਾ ਏਰੀਆ ਜਿੱਥੇ ਯਾਨੀ ਕਿ ਪਾੜ ਪਿਆ ਵਾ। ਤੇ ਅਸੀਂ ਪ੍ਰਸ਼ਾਸਨ ਮੂਹਰੇ ਇਹੀ ਬੇਨਤੀ ਕਰਦੇ ਹਾਂ ਸਾਰੇ ਇਕੱਠੇ ਹੋ ਕੇ ਕਿ ਵੀ ਉਹ ਤੋਂ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਕੋਈ ਪਹਿਲਾਂ ਦੁਰਘਟਨਾ ਪ੍ਰਮਾਤਮਾ ਕਰੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨਾ ਕਰਨ ਵੀ ਕੋਈ ਆਪਣੇ ਕੋਈ ਮੁਸੀਬਤ ਭਗਤੇ ਤੇ ਆਵੇ, ਤੇ ਪਹਿਲਾਂ ਪਹਿਲਾਂ ਇਹਦਾ ਹੱਲ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।